ਤੁਸੀਂ ਦੇਖ ਰਹੇ ਹੋ A P N live. Ludhiana ਵਿੱਚ ਤੀਸਰਾ ਵਾਰਸ਼ਿਕ ਕ੍ਰਿਕਟ ਟੂਰਨਾਮੈਂਟ ਲਕਸ਼ਮਣ ਦ੍ਰਵਿੜ ਦੀ ਯਾਦ ਵਿੱਚ ਉਹਨਾਂ ਦੇ ਸੁਪੁੱਤਰ ਲਵ ਦ੍ਰਵਿੜ ਤੇ ਕੁਸ਼ ਦ੍ਰਵਿੜ ਵੱਲੋਂ ਕਰਵਾਇਆ ਗਿਆ, ਜਿਨ੍ਹਾਂ ਵਿੱਚ ਕੇਸ਼ਵ ਮੂੰਗ, ਨੀਰਜ ਮੂੰਗ, ਲਾਡੀ ਮੂੰਗ, ਦੀਪਕ ਮੱਟੂ, ਵਿਪਨ ਮੱਟੂ, ਕ੍ਰਿਸ਼ਨ ਮੱਟੂ, ਰੋਬਿਨ ਅਟਵਾਲ, ਅਸ਼ੋਕ ਸਬਰਵਾਲ, ਵਿਜੇ ਦਾਨਵ, ਰਜਿੰਦਰ ਹੰਸ, ਮਨਪ੍ਰੀਤ ਇਆਲੀ, ਚੌਧਰੀ ਮਦਨ ਲਾਲ ਬੱਗਾ ਗੋਗੀ, ਚੌਧਰੀ ਯਸ਼ਪਾਲ ਜੀ, ਡੀਐਸਪੀ ਰਾਜਨ ਸ਼ਰਮਾ ਜੀ ਨੇ ਮਿਲ ਕੇ ਸਹਿਯੋਗ ਦਿੱਤਾ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਰ, ਆਪਣਾ ਜਿਹੜਾ ਟੂਰਨਾਮੈਂਟ, ਕਿੰਨਵਾਂ ਟੂਰਨਾਮੈਂਟ ਦਿਖਾ ਰਹੇ ਹੋ ਤੁਸੀਂ?
ਅੱਜ ਭਦੌੜ ਵਿਖੇ ਤੀਸਰਾ ਨਾਈਟ ਟੂਰਨਾਮੈਂਟ ਵੀਰੋਤਮ ਲਕਸ਼ਮਣ ਦ੍ਰਾਵਿੜ ਯਾਦ ਵਿੱਚ ਕਰਾਇਆ ਗਿਆ ਵਾ, ਜਿਸ ਦੇ ਵਿਨਰ ਸਾਈ ਜੀ ਇਲੈਵਨ ਦੀ ਟੀਮ ਫਸਟ ਜਿੱਤੀ ਹੈ ਤੇ ਰਨਰ ਅਪ ਠੁੰਨੀ ਇਲੈਵਨ ਜੋ ਕਿ ਰਨਰ ਅਪ ਆਈ ਹੈ, ਉਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਤੇ ਇਹ ਜਿਹੜੀ ਬਾਰਾਂ ਟੀਮਾਂ ਨੇ ਇਹ 'ਚ ਹਿੱਸਾ ਲਿੱਤਾ ਸੀ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਜਿਨੇ ਸਾਡੇ ਐਮਐਲਏ ਸਾਹਿਬਾਨ ਆਏ ਆ, ਜਿਹੜੇ ਹਰੇਕ ਵੱਖਰੀ ਪਾਰਟੀ ਤੋਂ ਆਏ ਆ, ਜਿਹੜੇ ਜਿਹੜੇ ਮੇਰੇ ਭਰਾ ਸਾਰੇ ਆਏ ਆ, ਜਿਹਨੇ ਮੈਚ ਦੇਖਣ ਆਏ ਆ, ਜਿਹਨੇ ਸਾਡਾ ਸਹਿਯੋਗ ਦਿੱਤਾ ਵਾ, ਸਾਰੀ ਟੀਮ ਦਾ, ਜਿਹੜੇ ਸਾਡੇ ਕਮੇਟੀ ਟੀਮ ਦਾ, ਮੈਂ ਸਾਰੇ ਇੱਕ ਵਾਰ ਫੇਰ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਸਰ, ਇਹਦੇ 'ਚ ਇਨਾਮ ਵੀ ਕੁਝ ਰੱਖੇ ਸੀਗੇ?
ਇਹ ਪਹਿਲਾ ਇਨਾਮ ਇਕੱਤੀ ਹਜ਼ਾਰ ਸੀਗਾ ਮੈਡਲ ਟਰੋਫੀ, ਦੂਜਾ ਇਨਾਮ ਇੱਕੀ ਹਜ਼ਾਰ ਮੈਡਲ ਟਰੋਫੀ ਸੀਗਾ ਜੀ।
ਤੇ ਸਰ, ਆਉਣ ਵਾਲੀ ਆਪਣੇ ਜਿਹੜੇ ਨਵਯੁਵਕ ਹਨ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਇਸ ਟੂਰਨਾਮੈਂਟ ਦੇ ਥਰੂ?
ਮੈਂ ਸਾਰੇ ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰਦਾ ਮੈਂ ਕਿ ਵੱਧ ਤੋਂ ਵੱਧ ਸਪੋਰਟਸ ਵੱਲ ਧਿਆਨ ਦੇਣ, ਤਾਂ ਕਿ ਜੋ ਨਸ਼ੇ ਦੇ ਨਸ਼ੇ ਤੇ ਲੱਗੇ ਹੋਏ ਹੈ ਜੋ ਯੂਥ, ਉਹ ਨਸ਼ੇ ਤੋਂ ਦੂਰ ਹੋਊਗੇ, ਤਾਂ ਕਿ ਜਦੋਂ ਵੱਧ ਤੋਂ ਵੱਧ ਸਪੋਰਟਸ ਕਰਾਵਾਂਗੇ, ਉਹਨਾਂ ਦਾ ਧਿਆਨ ਨਸ਼ੇ ਵੱਲ ਨਹੀਂ ਜਾਊਗਾ ਜੀ।
Thank you sir.
ਠੀਕ ਹੈ।
ਸਾਹਿਲ ਸੋਲਮ
ਓਕੇ, ਹਾਂ ਹਾਂ, ਇਕੱਠੇ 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 ਇਕੱਠੇ।
और कमेंटेटर मेरे भाई।
ਹੋ ਗਿਆ, ਹੋ ਗਿਆ। ਅੱਗੇ ਚਲੋ। ਓਕੇ, ਉਹ ਕੋਸਕੋ।
केशव मोहन सनी नन्नू, नवीन नन्नू जी जलंधर से, डिपल बट्टू जी मेरे भाई।
ਹੋ ਗਿਆ, ਹੋ ਗਿਆ। ਅੱਗੇ ਚਲੋ। ਓਕੇ, ਉਹ ਕੋਸਕੋ। ਅਗਲਾ, ਅਗਲਾ, ਅਗਲਾ। ਵੀਰੇ, ਪਿੱਛੇ ਆ ਥੋੜਾ ਜਿਹਾ ਵੀਰੇ।
ਤਿੰਨ ਬੰਦੇ ਤੇ ਪੰਜ ਛੇ ਰਨ ਕਿੰਨੇ ਬਣੇ ਆ? ਛੇ ਰਨ। ਇੱਕ ਵਾਰ ਜਿਹੜੀ ਹੋ ਚੁੱਕੀ ਆ ਬਾਹਰ ਪਾਉਣ ਲਈ ਕਹਿੰਦੇ ਨੌਜਵਾਨ ਰੋਹਿਤ ਕਹਿੰਦੇ ਫੇਰ ਤਿਆਰ ਹੈ, ਪਰ ਆ ਕਹਿੰਦੇ ਹੈਰੀ ਹੈ ਜਿਹਨੇ ਕਹਿੰਦੇ ਇੱਕ ਸਕੋਰ ਦੇ ਵਾਧੇ ਮੇਰੇ ਵੀਰੋ ਜੋੜ ਦਿੱਤੇ, ਬੱਲੇਬਾਜ਼ੀ ਕੀਤੀ ਹੈ। ਪਰ ਇਸ ਵੇਲੇ ਤਕਨੀਕ ਦੇ ਨਾਲ ਨਾਲ ਕਿੰਨੇ ਆ ਜਿੱਥੇ ਮੈਂ ਵੀ ਜਿੰਨੇ ਬੈਠੇ ਆ ਨਾ ਜੇ।
ਤੁਸੀਂ ਜੋੜ ਚੱਕ ਦੋ।
ਤੁਸੀਂ ਸਿੱਟ ਕੇ ਤੁਸੀਂ ਚੱਕ ਭਾਈ।
ਇੱਕ ਹੀ ਚੱਕ, ਇੱਕ ਚੱਕ ਦੋ।
ਇੱਕ ਜਿਹੜੀ ਮਰਜ਼ੀ ਚੱਕ ਲਓ।
ਇੱਕ ਚੱਕ
ਲਓ, ਇੱਕ ਚੱਕ ਕੇ ਦੇ ਦਿਓ ਬਸ।
ਇੱਕ ਚੱਕ ਲਓ, ਇੱਕ ਚੱਕ ਲਓ ਜੀ।
से खुश मूंग जी, नीरज मूंग जी की ओर से।
ਲਵ ਕੁਸ਼ ਲਈ ਤਾਂ ਤੇਰੀਆਂ ਯਾਦਾਂ ਬਣ ਗਈਆਂ ਗਹਿਣਾ। ਲక్ష్ਮਣ ਦ੍ਰਵੜ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ। ਲక్ష్ਮਣ ਦ੍ਰਵੜ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ। ਹਮੇਸ਼ਾ ਗਰੀਬਾਂ ਲਈ ਤੂੰ ਯਾਰਾ ਹਮੇਸ਼ਾ ਖੜਦਾ ਸੀ। ਗਰੀਬਾਂ ਦੇ ਤੂੰ ਹੱਕਾਂ ਲਈ ਤਾਂ ਹਮੇਸ਼ਾ ਲੜਦਾ ਸੀ। ਉਹਨਾਂ ਲਈ ਵੀ ਤੇਰੀਆਂ ਯਾਦਾਂ ਬਣ ਗਈਆਂ ਗਹਿਣਾ। ਲక్ష్ਮਣ ਦ੍ਰਵੜ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ। ਲక్ష్ਮਣ ਦ੍ਰਵੜ ਤੇਰੀ ਯਾਦ।
ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੂਰੀ ਟੀਮ ਵੱਲੋਂ ਜੋ ਇੰਨਾ ਕੀਮਤੀ ਸਮਾਂ ਕੱਢ ਕੇ।
ਜਿੰਨਾ ਕੁ ਮੁਕਾਮ, ਜਿੰਨਾ ਕੁ ਲੋਕਾਂ ਦਾ ਪਿਆਰ ਛੱਡ ਕੇ ਗਏ ਨੇ, ਅੱਜ ਸਾਰਾ ਪੰਜਾਬ ਯਾਦ ਕਰ ਰਿਹਾ।
ਤੁਸੀਂ ਵੀ ਪਾਣੀ ਵਾਲੇ ਵੀਰ ਨੂੰ
ਮੈਂ ਉਹਨਾਂ ਨੂੰ ਜਿੱਥੇ
ਭਾਈ, ਦੋ ਮਿੰਟ ਬਾਈਟ ਕਰ ਰਹੇ ਨੇ, ਦੋ ਮਿੰਟ ਅਨਾਉਂਸ ਬੰਦ ਕਰ ਦਿਓ, ਦੋ ਮਿੰਟ।
ਸਥਾਨ ਤੇ ਜਿੱਥੇ ਬੈਠੇ ਨੇ, ਉੱਥੋਂ ਲੋਕਾਂ ਦੇ ਦੋਸਤਾਂ ਵਾਸਤੇ ਆਸ਼ੀਰਵਾਦ ਦੇਣ ਔਰ ਬੱਚਿਆਂ ਨੂੰ ਤਾਕਤ ਬਖਸ਼ਣ ਕਿ ਉਹਨਾਂ ਦੇ ਜੋ ਦਰਸਾਏ ਮਾਰਗ ਨੇ, ਜੋ ਪਾਏ ਪੂਰਨੇ ਨੇ, ਉਸ ਤੇ ਚੱਲਦੇ ਹੋਏ ਅੱਜ ਉਹਨਾਂ ਦੇ ਬਾਪ ਦੀ, ਆਪਣੇ ਫਾਦਰ ਦੀ ਯਾਦ ਦੇ ਵਿੱਚ ਜੋ ਟੂਰਨਾਮੈਂਟ ਕਰਾ ਰਹੇ ਨੇ, ਉਹਨਾਂ ਨੂੰ ਤਾਕਤ ਔਰ ਬਲ ਬਖਸ਼ੇ ਔਰ ਸਾਡਾ ਅ, ਸਾਥ, ਸਾਡਾ ਸਹਿਯੋਗ ਉਸ ਵੀਰ ਦੀ ਯਾਦ ਨੂੰ ਤਾਜ਼ਾ ਕਰਦੇ ਬੱਚਿਆਂ ਦੇ ਨਾਲ ਹੈ। ਜਿੱਥੇ ਜਿੱਥੇ ਬੱਚੇ ਸਾਡੀ ਡਿਊਟੀ ਲਗਾਉਣਗੇ, ਅਸੀਂ ਬਿਲਕੁਲ ਹਾਜ਼ਰ ਹਾਂ। ਔਰ ਖਾਸ ਤੌਰ ਤੇ ਇਸ ਨੂੰ ਇੱਕ ਬਹੁਤ ਵਧੀਆ ਮੈਸੇਜ ਆਉਂਦਾ ਹੈ ਕਿ ਜਿਸ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਬੱਚੇ ਦੀ ਸੇਵਾ ਅੱਜ ਅ, ਨਹੀਂ ਕਰਦੇ, ਉਹ ਇਹਨਾਂ ਨੂੰ ਦੇਖ ਕੇ ਬੱਚੇ ਅੱਜ ਬਜ਼ੁਰਗਾਂ ਦੀ ਸੇਵਾ ਕਰਨਾ ਸਟਾਰਟ ਕਰ ਦੇਣਗੇ ਔਰ ਖਾਸ ਤੌਰ ਤੇ ਆਪਣੇ ਬਜ਼ੁਰਗਾਂ ਦਾ ਨਾਮ ਵੀ ਰੋਸ਼ਨ ਕਰਨਗੇ। ਅੱਜ ਆਪਾਂ ਜਿੱਥੇ ਇਕੱਠੇ ਹੋਏ ਹਾਂ, ਉੱਥੇ ਮੈਂ ਆਪਣੇ ਨੌਜਵਾਨ ਵੀਰਾਂ ਦੋਸਤਾਂ ਨੂੰ ਕਹਿਣਾ ਚਾਹਾਂਗਾ ਕਿ ਆਪਾਂ ਸਪੋਰਟਸ ਜੁਆਇਨ ਕਰੀਏ, ਕੋਈ ਵੀ ਗੇਮ ਲਈਏ, ਉਸ ਗੇਮ ਦੇ ਵਿੱਚ ਜਾ ਕੇ ਆਪਾਂ ਆਪਣੇ ਆਪ ਨੂੰ ਬਿਹਤਰ ਬਣਾਈਏ, ਕਿਉਂਕਿ ਲੋੜ ਵੀ ਹੈ। ਜਿਸ ਤਰ੍ਹਾਂ ਦਾ ਪੋਲਿਊਸ਼ਨ ਵੱਧ ਰਿਹਾ, ਉਸ ਦੇ ਨਾਲ ਨਾਲ ਸਾਨੂੰ ਆਪਣੀ ਹੈਲਥ ਦਾ ਵੀ ਖਿਆਲ ਕਰਨਾ ਚਾਹੀਦਾ। ਹੈਲਥ ਦਾ ਤਾਂ ਹੀ ਖਿਆਲ ਕੀਤਾ ਜਾ ਸਕਦਾ ਜੇ ਆਪਾਂ ਅੱਛੀ ਕੋਈ ਸਪੋਰਟਸ ਨੂੰ ਜੁਆਇਨ ਕਰਾਂਗੇ ਔਰ ਸਾਡੇ ਬੱਚੇ ਜੁਆਇਨ ਵੀ ਕਰਨਗੇ। ਆਪਾਂ ਦੇਖ ਰਹੇ ਹਾਂ ਮੁੰਡੇ ਬਹੁਤ ਸੋਹਣਾ ਖੇਡ ਰਹੇ ਨੇ। ਮੇਰੀ ਵਿਸ਼ੇਸ਼ ਮੇਰੀਆਂ ਦੁਆਵਾਂ ਮੇਰੇ ਦੋਸਤਾਂ ਦੇ ਨਾਲ ਨੇ। ਅੱਜ ਦੇ ਦਿਨ ਤੇ ਮੈਂ ਜਿੱਥੇ ਉਸ ਵੀਰ ਨੂੰ ਯਾਦ ਕਰਦਾ, ਉੱਥੇ ਮੈਂ ਬੱਚਿਆਂ ਨੂੰ ਵੀ ਆਸ ਕਰਾਂਗਾ ਕਿ ਬੱਚੇ ਹੁਣ ਬੱਚੇ ਦੇ ਕਦਮ ਤੇ ਚੱਲਦੇ ਹੋਏ ਸ਼ਹਿਰ ਵਿੱਚ ਆਪਣਾ ਨਾਮ ਔਰ ਬੱਚਿਆਂ ਦਾ ਫਾਦਰ ਦਾ ਨਾਮ ਰੋਸ਼ਨ ਕਰਨ।
ਠੀਕ ਹੈ ਸਰ। ਸਰ, ਸਮਾਜ ਦੇ ਬਾਰੇ ਅ, ਕੀ ਤੁਸੀਂ ਕੀ ਦੇਣਾ ਦੇਣਾ ਚਾਹੋਗੇ ਕਿ ਜਿਸ ਤਰ੍ਹਾਂ
ਮੈਂ ਸਮਾਜ ਨੂੰ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸ਼ਹਿਰ ਦੀ ਬਿਹਤਰੀ ਵਾਸਤੇ, ਸਮਾਜ ਦੀ ਬਿਹਤਰੀ ਵਾਸਤੇ, ਸ਼ਹਿਰ ਨੂੰ ਖੂਬਸੂਰਤ ਕਰਨ ਵਾਸਤੇ ਸਾਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਔਰ ਖਾਸ ਤੌਰ ਤੇ ਉਦੋਂ ਤੋਂ ਡਿਵੈਲਪਮੈਂਟ ਹੁੰਦੀ ਹੈ ਜਦੋਂ ਲੋਕ ਸਾਥ ਦਿੰਦੇ ਆ। ਅੱਜ ਲੋਕ ਸਾਥ ਦੇ ਰਹੇ ਨੇ, ਡਿਵੈਲਪਮੈਂਟ ਹੋ ਰਹੀ ਹੈ ਔਰ ਖਾਸ ਤੌਰ ਤੇ ਮੇਰੇ ਹਲਕੇ ਦੇ ਵਿੱਚ, ਨੌਰਥ ਦੇ ਵਿੱਚ ਸਾਰੇ ਲੋਕ ਮੇਰਾ ਸਾਥ ਦੇ ਰਹੇ ਨੇ। ਸਾਥ ਕਰਕੇ ਅੱਜ ਮੈਂ ਸ਼ਹਿਰ ਦੀ ਡਿਵੈਲਪਮੈਂਟ ਕਰ ਰਿਹਾ।
ਸਪੋਰਟਸ ਦੇ ਵਿੱਚ ਜਿੱਦਾਂ ਜਿੱਦਾਂ ਕੋਈ ਕੁਛ ਅੱਜ ਦਾ ਤੁਸੀਂ ਦੇਖ ਰਹੇ ਕਿ ਨਸ਼ੇ ਦੇ ਵਿੱਚ ਕੁਝ ਨੌਜਵਾਨ ਸਾਡੇ ਜਾ ਰਹੇ ਨੇ, ਤੇ ਉਹਨਾਂ ਨੂੰ ਪ- ਪ੍ਰੇਰਿਤ ਕਰਨ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡੀ ਗੱਲ ਤਾਂ ਮੈਂ ਕਹਾਂਗਾ ਕਿ ਕੁਝ ਲੋਕ ਜਿਹੜੇ ਨੇ ਬਾਕੀਆਂ ਨੂੰ ਬਦਨਾਮ ਕਰ ਰਹੇ ਨੇ। ਅੱਜ ਆਪਾਂ ਦੇਖ ਰਹੇ ਹਾਂ ਸਾਰੀ ਜਵਾਨੀ ਬੈਠੀ ਹੈ ਇੱਥੇ, ਕ੍ਰਿਕਟ ਖੇਡ ਰਹੀ ਹੈ ਔਰ ਕ੍ਰਿਕਟ ਦਾ ਆਨੰਦ ਵੀ ਮਾਣ ਰਹੇ ਨੇ। ਕੁਝ ਲੋਕ ਹੁੰਦੇ ਨੇ ਜਿਹੜੇ ਬਾਕੀਆਂ ਦਾ ਰੁਝਾਨ ਵੀ ਖਰਾਬ ਕਰਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਅਪੀਲ ਕਰਾਂਗਾ ਤੁਹਾਡੇ ਮਾਧਿਅਮ ਤੋਂ ਕਿ ਉਹ ਜਿਹੜਾ ਇਹ ਰਸਤਾ ਅਪਣਾਇਆ ਉਹਨੂੰ ਛੱਡ ਦੇਣ। ਇਹ ਬੱਚਿਆਂ ਨੂੰ ਦੇਖ ਕੇ, ਬੱਚਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਪੋਰਟਸ ਵੱਲ ਧਿਆਨ ਦੇਣ, ਸਪੋਰਟਸ ਵੱਲ ਜਾਣ। ਔਰ ਸਰਕਾਰਾਂ ਦੇ ਕੰਮ ਜਿਹੜੇ ਨੇ, ਉਹ ਸਰਕਾਰਾਂ ਪਹਿਲ ਕਦਮੀ ਕਰਦੇ ਹੋਏ ਬੱਚਿਆਂ ਨੂੰ ਅੱਜ ਸਪੋਰਟਸ ਵੱਲ ਲੈ ਕੇ ਜਾ ਵੀ ਰਹੀ ਹੈ। ਔਰ ਤਕਰੀਬਨ ਮੈਂ ਆਪਣੇ ਹਲਕੇ ਦੇ ਵਿੱਚ ਤਕਰੀਬਨ ਹਰ ਵਾਰਡ ਦੇ ਵਿੱਚ ਸਪੋਰਟਸ ਕਿੱਟਾਂ ਦਾ ਅਸੀਂ ਬਣਾਇਆ ਪ੍ਰੋਗਰਾਮ ਕਿ ਜਿਹੜੇ ਜਿਹੜੇ ਬੱਚੇ ਕੋਈ ਵੀ ਗੇਮ ਖੇਡਣਾ ਚਾਹੇ, ਬੈਡਮਿੰਟਨ ਹੋਵੇ, ਬਾਲ ਵਾਲੀਬਾਲ ਹੋਵੇ, ਬਾਸਕਟਬਾਲ ਹੋਵੇ, ਕ੍ਰਿਕਟ ਦਾ ਹੈ, ਅਸੀਂ ਉਪਲਬਧ ਕਰਾ ਕੇ ਬੱਚਿਆਂ ਨੂੰ ਦਿਆਂਗੇ। ਔਰ ਬੱਚੇ ਤਕਰੀਬਨ ਅਸੀਂ ਸਾਡਾ ਟੀਚਾ ਹੈ ਕਿ ਅਸੀਂ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ।
Thank you.